ਹਾਂ, ਕੀ ਹੋ ਗਿਆ?
ਸਾਡੇ ਪਿੰਡ ਮੀਂਹ ਪੈਣ ਡਿਆ ਆ ਜੇਠਪੁਰ ਚ।
ਸਾਰਿਆਂ ਦੇ ਵੀ ਪੈਂਦਾ ਹੋਣਾ ਆ।
ਓਏ ਮੇਰਾ ਕੁਰਸੀ ਤੇ ਜਾ ਕੇ ਚੁੱਲ੍ਹੇ ਕੋਲ ਬਹਿ ਗਈ। ਪੁੱਤ ਚੱਲ ਅੰਦਰ।
ਜਾ ਮੰਮੀ ਆ ਜਾ।
ਐਕਸਰਸਾਈਜ਼ ਕਰਨੀ ਆ ਤੁਸੀਂ। ਆ ਜਾ ਇੱਥੇ।
ਜਾ, ਉੱਥੇ ਚੱਲ ਜਾ। ਕਿਹੜਾ ਬੋਰਾ?
ਇਹ ਉਹ ਬੋਰਾ ਪੇਟੀ ਤੇ ਖਲਾਰਾ ਬਹੁਤ ਲੱਗਦਾ ਆ।
ਨਹੀਂ।
ਮੰਮੀ, ਇੱਥੇ ਇੱਕ ਚਾਦਰ ਸੀਗੀ।
ਤੂੰ ਵੀ ਜਾ ਉੱਤੇ, ਤੂੰ ਵੀ ਜਾ ਉੱਤੇ।
ਪੰਜਾਬ ਠੀਕ ਗੁਜਰਾਤ ਮਰਾਠਾ, ਮੇਰਾ ਉੱਜਲ ਬੰਗਾ। ਵਿੰਧਿਆ ਹਿਮਾਚਲ ਯਮੁਨਾ ਗੰਗਾ, ਉਛਲ ਜਲਧਿ ਤਰੰਗਾ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਂਗੇ। ਗਾਵੇ ਤਵ ਜੈ ਗਾਥਾ, ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ ਜੈ ਜੈ। ਜੈ ਜਵਾਨ! ਜੈ ਜਵਾਨ! ਦੇਸ਼ ਕੀ ਰੱਖਿਆ ਕੌਣ ਕਰੇਗਾ? ਦੇਸ਼ ਕੀ ਰੱਖਿਆ ਕੌਣ ਕਰੇਗਾ? ਜੈ ਪੂਰਾ ਕਰਨਾ ਖੁਆਬਾਂ ਨੂੰ, ਜੈ ਪੂਰਾ ਕਰਨਾ ਖੁਆਬਾਂ ਨੂੰ। ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਡੁੱਲ੍ਹਦਾ ਖੂਨ ਸ਼ਹੀਦਾਂ ਦਾ। ਜਿੱਥੇ ਸਿਪਾਹੀ, ਜਿੱਥੇ ਸਿਪਾਹੀ, ਧੀਆਂ ਦਾ ਸਤਿਕਾਰ ਕਰੋ, ਧੀਆਂ ਦਾ ਪਿਆਰ ਕਰੋ, ਭਰਾ ਵਾਂਗੂ ਪਿਆਰ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਟਾਈਮ 12:15 ਹੋਏ ਆ ਤੇ ਹਨਾ ਪਾਣੀ ਨਹੀਂ ਆਇਆ ਸੀਗਾ ਅੱਜ ਸਵੇਰੇ, ਤਾਂ ਟੈਂਕੀ ਖਾਲੀ ਹੋਈ ਸੀ, ਸਮਰ ਨੂੰ ਹੁਣ ਨਲਾ ਦਿੱਤਾ ਤੇ ਹੁਣ ਉੱਦਾਂ ਪਾਣੀ ਆਇਆ ਹੋਇਆ ਆ। ਹੁਣ ਟੈਂਕੀ ਭਰਨੀ ਲਾਈ ਆ ਤਾਂ ਕੱਪੜੇ ਹਨਾ ਚਾਦਰਾਂ ਜਿਹੀਆਂ ਰਹਿੰਦੀਆਂ ਸੀਗੀਆਂ ਧੋਣ ਵਾਲੀਆਂ ਤੇ ਦੂਜੇ ਕੱਪੜੇ ਤਾਂ ਧੋ ਹੋ ਗਏ ਸੀ ਤੇ ਉਹ ਹੁਣ ਧੋ ਹੁੰਦੇ ਪਏ ਆ। ਤੇ ਮੈਂ ਲੱਗੀ ਆ ਜੀ ਦੁਪਹਿਰਾ ਰੋਟੀ ਬਣਾਉਣ। ਸਵੇਰ ਦੇ ਅਸੀਂ ਰੋਟੀ ਖਾਧੀ ਸੀ, ਉਹ ਵੀ ਭਾਂਡੇ ਫੇਰ ਰਹਿ ਗਏ ਧੋਣ ਵਾਲੇ। ਮੈਂ ਕਿਹਾ ਫੇਰ ਪਾਣੀ ਖਤਮ ਹੋ ਜਾਣਾ, ਟੈਂਕੀ ਸਾਰੀ ਖਾਲੀ ਹੋ ਜਾਣੀ ਆ। ਤੇ ਬਾਕੀ ਸਮਰ ਦੇ ਵਾਲ ਕੱਟੇ ਸੀ, ਬਹੁਤ ਜ਼ਿਆਦਾ ਇਹਦੇ ਵੱਡੇ ਹੋਏ ਸੀਗੇ ਵਾਲ। ਉਦੋਂ ਜਦੋਂ ਅਸੀਂ ਵਿਆਹ ਜਾਣਾ ਸੀ ਨਾ, ਉਦੋਂ ਇਹਦੇ ਸਾਈਡਾਂ ਜਿਹੀਆਂ ਕੱਟ ਦਿੱਤੀਆਂ ਤੇ ਇਹਨੇ ਕਟਾਏ ਨਹੀਂ ਸੀ ਵਾਲ, ਬਹੁਤ ਰੋਇਆ ਸੀ। ਤੇ ਹੁਣ ਵੀ ਇੰਨਾ ਜ਼ਿਆਦਾ ਰੋਇਆ, ਪਰ ਧੱਕੇ ਨਾਲ ਵੀ ਮੈਂ ਕਿਹਾ ਤੁਸੀਂ ਕੱਟ ਦਿਓ ਛੋਟੇ ਛੋਟੇ ਜਿਹੇ, ਹੁਣ ਉਹਦੇ ਵਾਲ ਕਰ ਦਿੱਤੇ ਆ। ਤੇ ਹੁਣ ਨਹਾ ਨੂਹ ਕੇ ਦੁੱਧ ਪੀ ਕੇ ਉਹ ਸੌਂ ਗਿਆ ਆ। ਤਾਂ ਬਾਕੀ ਹੁਣ ਮੈਂ ਆਪਣੇ ਕੰਮ ਕਾਰ ਕਰ ਲਵਾਂ, ਟੈਂਕੀ ਭਰਦੀ ਆ, ਹੁਣ ਭਰ ਜਾਣੀ ਆ। ਤੇ ਬਾਕੀ ਸਾਗ ਨੂੰ ਲੱਗੀ ਆ ਜੀ ਤੜਕਾ ਲਾਉਣ, ਹੈ ਨਹੀਂ ਸੀਗੀ ਕੋਈ ਦਾਲ ਸਬਜ਼ੀ। ਰਾਤੀ ਸ਼ਿਮਲਾ ਮਿਰਚਾਂ ਬਣਾਈਆਂ, ਥੋੜ੍ਹੀ ਜਿਹੀ ਬਣੀ ਸੀਗੀ ਤੇ ਨਾਲੇ ਮੇਥੀ ਦੀ ਉਹ ਬਣਾਈ। ਟੈਂਕੀ ਭਰੀ ਨਹੀਂ ਹਜੇ।
ਹਾਂ।
ਹਾਂਜੀ, ਸਵੇਰੇ ਨਾ ਮੰਮੀ ਨੇ ਮਲਾਈ ਰੜਕੀ ਸੀਗੀ ਤੇ ਆਹ ਨਾ ਇਹਦੇ ਵਿੱਚ ਜਿੱਦਾਂ ਹੁਣ ਬਾਟੀ ਜਾਂ ਤਾਂ ਜਿੱਦਾਂ ਭਰੀ ਕਰਕੇ ਤਾਂ ਇਹ ਉਬਲ ਕੇ ਬਾਹਰ ਨੂੰ ਆਉਣ ਆ ਜਾਂਦਾ ਵੀ ਚੱਕਣਾ ਪੈਂਦਾ ਫਟਾਫਟ, ਗੈਸ ਤੋਂ ਘੱਟ ਵੀ ਕਰੇ ਤੇ ਬਾਹਰ ਨਿਕਲਦਾ ਰਹਿੰਦਾ। ਤੇ ਹੁਣ ਮੈਂ ਹਨਾ ਕੜਾਹੀ 'ਚ ਦੇਖਿਆ ਚੰਗੀ ਤਰ੍ਹਾਂ ਕੂਚਿਆ ਹੈਗੀ ਤਾਂ ਇਹ ਇੱਦਾਂ ਦੀ ਖਰਾਬ ਹੋਈ ਹੈ ਕਿਉਂਕਿ ਬਹੁਤ ਜ਼ਿਆਦਾ ਪੁਰਾਣੀ ਆ ਕੜਾਹੀ ਇਹ। ਤੇ ਮੈਂ ਕਿਹਾ ਇਹਦੇ ਵਿੱਚ ਬਣਾ ਕੇ ਦੇਖਦੀ ਹਾਂ। ਵੈਸੇ ਅਸੀਂ ਇਹ 'ਚ ਹੀ ਬਣਾਈ ਦੀ ਆ, ਇਹੀ ਅਸੀਂ ਹੈ ਨਾ ਇਹਨੂੰ ਵੀ ਜਾਂ ਉੱਦਾਂ ਵਰਤੀ ਦੀ ਨਹੀਂ ਇੰਨੀ, ਇਹਦੇ ਵਾਸਤੇ ਰੱਖੀ ਆ ਘਿਓ ਵਾਸਤੇ। ਤੇ ਇਹਦੇ ਵਿੱਚ ਉਬਲਦਾ ਬਹੁਤ ਆ ਤੇ ਫਿਰ ਕੋਲ ਹੀ ਖੜ੍ਹੇ ਰਹਿਣਾ ਪੈਂਦਾ, ਖੜ੍ਹੇ ਹੀ ਰਹਿਣਾ ਪੈਂਦਾ ਕੋਲ ਹੀ, ਤੇ ਵਾਰ ਵਾਰ ਚੱਕਣੀ ਪੈਂਦੀ, ਘੰਟਾ 2 ਘੰਟੇ ਲੱਗ ਜਾਂਦੇ ਆ। ਇਸ ਕਰਕੇ ਫਿਰ ਮੈਂ ਕਿਹਾ ਇਹਦੇ ਵਿੱਚ ਪਾ ਕੇ ਕਰਕੇ ਦੇਖਦੀ ਹਾਂ ਕੜਾਹੀ ਵਿੱਚ, ਤੇ ਜੇ ਮਤਲਬ ਹੋ ਜਾਵੇ ਤਾਂ ਸਹੀ।
ਜੇ ਇਹ 'ਚ ਨਾ ਇੰਨੀ ਜ਼ਿਆਦਾ ਉਬਲੇ ਤਾਂ, ਬਾਕੀ ਉਬਲਣੀ ਤਾਂ ਹੈਗੀ ਆ ਇਹ, ਪਰ ਇਹ ਆ ਵੀ ਚਲੋ ਖੁੱਲ੍ਹਾ ਹੋ ਜਾਣਾ ਥੋੜ੍ਹਾ ਭਾਂਡਾ। ਹਾਂਜੀ ਜੀ, ਆਪਾਂ ਤਿਆਰ ਹੋ ਗਏ ਸੀਗੇ, ਟਾਈਮ 1:30 ਵੱਜ ਗਿਆ ਆ ਤੇ ਜਾਣਾ ਸੀਗਾ ਅੱਜ ਨਾ। ਤੇ ਸਾਡੇ ਦੀਦੀ ਹੁਣਾਂ ਦੇ, ਮਤਲਬ ਸਾਡੇ ਕੀ ਕਹਿੰਦੇ ਆ, ਨਨਾਣ ਹੀ ਲੱਗਦੇ ਆ ਸਾਡੇ ਮੇਰੇ ਤੇ ਦੀਦੀ ਇੱਧਰ ਉਹਨਾਂ ਦੇ ਪੇਕੇ ਆ ਜਿਹੜੇ ਨਾਲ ਸਾਹਮਣੇ ਘਰ ਆ ਸਾਡੇ ਇੱਥੇ ਗੋਤੀ ਆ ਉਹ, ਤੇ ਉਹਨਾਂ ਦੇ ਨਾ ਭਾਜੀ ਲੈ ਕੇ ਆਉਣਾ, ਉਹਨਾਂ ਦੀ ਕੁੜੀ ਦਾ ਵਿਆਹ ਆ ਤੇ ਉਹ ਉੱਥੇ ਜਾਣਾ ਆ। ਮੰਮੀ ਹੈ ਨੀ ਗੇ, ਮੰਮੀ ਮਕਾਣੇ ਗਏ ਹੋਏ ਆ ਤੇ ਇਸ ਕਰਕੇ ਫਿਰ ਮੈਨੂੰ ਜਾਣਾ ਪੈਣਾ ਨਾਲ ਇੱਥੇ ਦੀਦੀ ਹੁਣਾਂ ਦੇ ਤੇ ਪਿੰਡ ਆ, ਪਿੰਡ 'ਚ ਜਾਣਾ ਪੈਣਾ ਤੇ ਉੱਥੇ ਜਾਣਾ ਆ। ਉੱਥੇ ਲਈ ਆਪਾਂ ਤਿਆਰ ਹੋਏ ਆ। ਤੇ ਸਮਰ ਸੁੱਤਾ ਆ, ਸਮਰ ਦੇ ਮੈਂ ਕੱਪੜੇ ਪਾਤੇ ਸੀ, ਇੱਦੀ ਲੈ ਜਾਣਾ ਉਹਨੂੰ। ਤੇ ਬਾਕੀ ਇੱਧਰ ਆਹਾ ਘਿਓ ਬਣਦਾ ਪਿਆ, ਉੱਦਾਂ ਇਹਦੇ ਵਿੱਚ ਨਹੀਂ ਇੰਨਾ ਉਬਲਿਆ, ਇਹ 'ਚ ਸਹੀ ਆ ਉੱਦਾਂ ਕੜਾਹੀ 'ਚ। ਜਿੱਦਾਂ ਇੱਥੇ ਕੁ ਤੱਕ ਹੀ ਰਹਿੰਦਾ ਆ, ਉੱਤੇ ਨੂੰ ਨਹੀਂ ਆਉਂਦਾ ਜ਼ਿਆਦਾ ਬਾਹਰ ਨੂੰ। ਬਸ ਬਣਨ ਵਾਲਾ ਹੀ ਆ, ਟਾਈਮ ਹੋਰ ਆ।
ਬਣਾਇਆ ਮੋਰ ਆਹੋ ਜਾਂ ਬਣਾਇਆ ਮੋਰ ਜਿਹਾ।
ਮੋਰ ਕੀ ਬਣਾਉਣੀ ਸੀ। ਦੋਨੇ ਵੱਜ ਗਿਆ ਫਿਰ ਬੰਦ। ਮੈਂ ਇੱਧਰ ਆ ਪੁੱਤ।
ਆ ਜਾ ਆ ਜਾ, ਘਰ ਨੂੰ ਜਾਣਾ, ਇੱਧਰ ਆਇਆ।
ਕੌਣ ਦੀਪਾ ਕਿੱਥੇ ਆ?
ਹਾਂ ਮੈਂ ਬੈਠਾ।
ਨਹੀਂ, ਸਾਡੇ ਤਾਂ ਸੱਜਣ ਰਹਿ ਹੀ ਗਏ।
ਸੱਜਣੀ
ਬੋਲੀ ਤੇ ਬੋਲੀ ਪਾਈ ਜਾਵੋ ਤੁਸੀਂ ਪਾਵੋ।
ਸਾਨੂੰ ਕਿੱਥੇ ਆਉਂਦੀ ਹੈ, ਤੁਸੀਂ
ਇਹ ਵਜਾ ਦੂੰਗਾ।
ਇਹ ਹੁਣ ਲਿਆ ਕੇ ਦਵਾ ਤੂੰ ਫੇਰ।
ਸਾਡੇ ਨਾਲ ਇਹ ਜਿਹੇ ਤੂੰਬਾ ਵਜਾਉਂਦੇ।
ਵੱਜਦਾ ਜ਼ਾਲਮਾਂ ਵਿੱਚ।
ਆਹੋ, ਆਹ ਚੁੰਨੀ ਲੈ ਲਓ ਦੀਦੀ। ਦੀਦੀ, ਉਹ ਚੁੰਨੀ ਲੈ ਲਾ।
ਰਹਿਣ ਦੇ ਤੂੰ।
ਵਲੌਗ ਪਾਉਣਾ।
ਲਾਈਵ ਕਰੀ ਆ ਜਾ ਮਾੜੀ ਨੱਚ ਲਈ ਤੂੰ ਨਾਪ ਦੇ ਉਹਦੀ ਨੱਚ ਲੈ ਜਾ ਉਹਦੀ ਕਿੱਦਾਂ ਪਾ ਲਾ।
ਮੈਂ ਵਲੌਗ ਪਾਉਣਾ। ਯਾਰ ਦੀਦੀ, ਸੀਨ ਨਹੀਂ ਪਤਾ।
ਸਾਰਿਆਂ ਨੂੰ ਲਾਵੋ, ਸਾਰੀਆਂ ਨਾਚੋ।
ਹਾਂ, ਸਾਰੇ ਸਲਾਬੀ ਜਾਂਦੇ ਹੁਣ।
ਦਰਸੇਮ ਭੈਣਾਂ ਨੂੰ ਨਚਾ ਲਾਏ।
ਸਾਡਾ ਬਾਬਾ ਵੇਲਾ ਕਰਦਾ
ਬਾਲੋ ਪਾਲੀ ਦੂਤ ਵੇ ਤੂੰ ਤੇ ਲੜੀ ਮੈਂ ਨਾ ਗੋਲੀ ਨਾਲ।
ਜਮਨਾ ਕੋਈ ਸਾਡਾ ਆ।
ਸਾਡੇ ਕਾਲੇ ਦਾ ਵਿਛੋੜਾ ਚਿੱਟਾ ਬੜਾ ਕਰਦੀ ਆ, ਸਾਡੇ ਕਾਲੇ ਦਾ ਵਿਛੋੜਾ ਚਿੱਟਾ ਬੜਾ ਕਰਦੀ। ਭਰਜਾਈਆਂ ਨੂੰ ਸਮਝਾ।
ਇਹ ਚੋਰੀ ਚੋਰੀ ਸੀਰਨੀ ਕੱਢ ਕੇ ਖਾਈ ਜਾਂਦਾ। ਆ ਜਾ ਸਮਰ, ਕਾਕਾ ਸੁੱਤਾ ਆ ਪੁੱਤ।
ਚੜ ਗਈ ਡੇਕ ਪੱਟ ਗਏ ਗਾਣਾ ਆ ਗਈ ਹੇਠ, ਬੋਚੋ ਬੋਚੋ ਵੇ ਮੁੰਡਿਓ, ਸ਼ਗਨ ਮਨਾਇਓ ਵੇ ਛੜਿਓ, ਬੋਚੋ ਬੋਚੋ ਵੇ ਮੁੰਡਿਓ, ਸ਼ਗਨ ਮਨਾਇਓ ਵੇ ਛੜਿਓ।
ਬੋਲੀ ਦਾ ਵੀ ਸਵਾਦ ਆਉਂਦਾ।
ਮੰਮੀ, ਟੇਪ ਰਿਕਾਰਡ ਬਣਾ ਗਿਆ। ਤਰਸੇਮ ਦੀ ਅੰਮਾ ਐਨੀ ਸੋਹਣੀ, ਮੁੰਡਿਆਂ ਨੇ ਚੱਕ ਲਏ ਤੇਵਰ ਘਾਟ ਬਣਾ ਕੇ, ਮੁੰਡਿਆਂ ਨੇ ਚੱਕ ਲਏ ਤੇਵਰ ਘਾਟ ਬਣਾ ਕੇ, ਮੁੰਡਿਆਂ ਨੇ ਚੱਕ ਲਏ ਤੇਵਰ ਘਾਟ ਬਣਾ ਕੇ।
ਤੂੰ ਕੀ ਕਰੀ ਜਾਂਦਾ ਇੱਧਰ? ਉਹਦੇ ਲੱਡੂ ਕੱਢ ਕੇ ਖਾਣ ਲੱਗ ਪਿਆ, ਘਰੇ ਜਾ ਕੇ ਨਹੀਂ ਖਾਂਦਾ। ਕੱਪੜੇ ਮੈਂ ਲਾਹ ਲੂ ਕੇ ਹਟੀ ਸੀਗੀ ਤੇ ਚਾਹ ਚੂਹ ਵੀ ਪੀ ਲਈ ਆ। ਉੱਥੋਂ ਆਪਾਂ ਆ ਗਏ ਸੀਗੇ ਥੋੜਾ ਜਿਹਾ ਬਸ ਦੇਖ ਕੇ, ਤੇ ਥੋੜਾ ਜਿਹਾ ਮੈਂ ਬਣਾਈ ਸੀਗੀ ਵੀਡੀਓ ਉੱਥੇ ਨੱਚਦਿਆਂ ਦੀ। ਤੇ ਆ ਨੰਨੂ ਨੂੰ ਠੰਡ ਨਹੀਂ ਲੱਗਦੀ, ਦੇਖਦਾ ਆ। ਆਹ ਮੰਮੀ ਦੇ ਕੱਪੜੇ ਥੋੜੇ ਗਿੱਲੇ ਜਿਹੇ ਸੀਗੇ, ਮੰਮੀ ਨੇ ਆ ਕੇ ਫਿਰ ਏਦੀ ਸਰਫ ਵਿੱਚੋਂ ਕੱਢ ਦਿੱਤੇ ਸੀ। ਤੇ ਮੰਮੀ ਹੁਣ ਗਏ ਆ ਦਾਲ ਦੂਲ ਲੈਣ ਤੇ ਸਮਰ ਬਾਹਰ ਖੇਲਦਾ ਪਿਆ। ਕੀ ਖਾਣਾ ਓਏ, ਕੀ ਖਾਣਾ? ਤੇ ਇੱਧਰ ਵਾਲੇ ਜਿਹੜੇ ਕੱਪੜੇ ਸੀਗੇ ਤੰਨੂ ਦੇ ਤਾਂ ਮੰਮੀ ਉਹ ਮੈਂ ਤਹਿਆਂ ਲਾ ਕੇ ਰੱਖ ਦਿੱਤੇ ਆ। ਤੇ ਜਿਹੜੇ ਆ ਸਾਡੇ ਸਮਰ ਦੇ ਆ, ਇਹਦੇ ਵਿੱਚ ਇੱਕ ਮੇਰਾ ਆਹ ਜੈਂਪਰ ਹੀ ਆ ਕੱਲਾ ਤੇ ਪਜਾਮਾ, ਇਹ ਹੁਣ ਮੈਂ ਤਹਿਆਂ ਬਾਅਦ ਚੋਂ ਲਗਾਉਂਗੀ। ਤੇ ਬਾਕੀ ਹੁਣ ਮੈਂ ਭਾਂਡੇ ਧੋ ਲਵਾਂ। ਤੇ ਘਿਓ ਆਪਣਾ ਉਦੋਂ ਬਣ ਗਿਆ ਸੀਗਾ ਤੇ ਫਿਰ ਮੈਂ ਕੜਾਹੀ ਵਿੱਚ ਹੀ ਰੱਖ ਗਈ ਸੀ, ਤਾਂ ਮੰਮੀ ਨੇ ਫਿਰ ਆ ਕੇ ਡੱਬੇ 'ਚ ਪਾ ਦਿੱਤਾ। ਤੇ ਹੁਣ ਇਹ ਕੜਾਹੀ ਵੀ ਮਾਂਜਣੀ ਆ, ਉਹਦੇ ਵਿੱਚ ਹੈਗਾ ਘੀ ਥੋੜਾ ਜਿਹਾ। ਤੇ ਹੁਣ ਮੈਂ ਇੰਨੇ ਕੁ ਭਾਂਡੇ ਆ ਜਿਹੜੇ ਇਹ ਧੋ ਲਵਾਂ। ਤੇ ਸਮਰ, ਸਮਰ ਬਾਏ ਬਾਏ ਕਰ ਜੋ ਨਾ, ਇੱਧਰ ਨੂੰ ਬੂਬਾ ਗੱਲ ਕੇ ਗਲੋ ਤਾਂ ਨੇ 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 ਬਾਏ। ਹਾਏ ਹਾਏ, ਬੋਲ ਘਾਹ 'ਚ ਜਾਣੀ ਤੇਰੀ। ਇਹਦੇ ਨਾ ਹੁਣ ਕੱਪੜੇ ਇਦਾਂ ਦੇ ਆ, ਬਸ ਥੋੜਾ ਟਾਈਮ ਹੀ ਆ ਜਿੰਨਾ ਚਿਰ ਥੋੜੀ ਜਿਹੀ ਠੰਡ ਆ, ਮਤਲਬ ਰੱਖ ਲਏ ਮੈਂ ਪੈਂਟਾਂ ਪੁੰਟਾਂ, ਮੈਂ ਕਿਹਾ ਚੱਲ ਕਿਤੇ ਜਿੱਦਾਂ ਹੁਣ ਪੈ ਹੀ ਜਾਂਦੇ ਆ। ਤੇ ਇਹ ਹੁਣ ਇਹਦੇ ਨਾ ਕੱਪੜੇ ਗਾਂਹ ਆਉਣੇ ਨੀ ਗੇ, ਕਿਉਂਕਿ ਇਹਦੀਆਂ ਜਿਹੜੀਆਂ ਲਾਸਟਿਕਾਂ ਜਿਹੀਆਂ ਨਾ ਥੋੜਾ ਟਾਈਟ ਜਿਹੀਆਂ ਹੋ ਗਈਆਂ ਇਹਦੇ ਸਮਰ ਦੇ, ਆਉਣੀਆਂ ਨੀ ਗਾਹਾਂ ਇਹਦੇ ਮੈਨੂੰ ਲੱਗਦਾ। ਤੇ ਆਹ ਜਿਹੜੀ ਇਹਨੇ ਕੋਟੀ ਜਿਹੀ ਪਾਈ ਆ, ਇਹ ਤਾਂ ਇਹਦੇ ਨਹੀਂ ਆਉਣੀ ਹੈਗੀ, ਕਿਉਂਕਿ ਹੁਣ ਇਹਦੇ ਪੂਰੀ ਪੂਰੀ ਜਿਹੀ ਆ, ਫੇਰ ਮਤਲਬ ਉੱਚੀ ਹੋ ਜਾਣੀ ਆ ਅਗਲੇ ਸਿਆਲਾਂ ਤੱਕ, ਤਾਂ ਕਰਕੇ ਹੁਣ ਇਹਦੀ ਮੈਂ ਕਿਹਾ ਘਰੇ ਹੀ ਪਾ ਦੂੰਗੀ। ਹੁਣ ਜਿੱਦਾਂ ਮਾਰਚ ਅਪ੍ਰੈਲ, ਮਾਰਚ ਦੇ ਮਹੀਨਾ ਆਉਣਾ, ਉਹਦੇ ਵਿੱਚ ਕੱਲੀ ਜਿੱਦਾਂ ਥੱਲੇ ਜੀ ਕਾਟਨ ਦੀ ਬਨੈਣ ਪਾ ਕੇ ਉੱਤੇ ਜੀ ਜਦੋਂ ਮਾੜੀ ਮੋਟੀ ਠੰਡ ਹੋਇਆ ਕਰੂੰਗੀ, ਇੱਦਾਂ ਦੀਆਂ ਇਹ ਥੋੜੀ ਪਤਲੀ ਆ, ਇੰਨੀਆਂ ਮੋਟੀਆਂ ਨਹੀਂ, ਇਹ ਪੈ ਜਾਣੀਆਂ ਆ। ਤੇ ਹੁਣ ਤਾਂ ਮੈਂ ਇਹਦੇ ਥੱਲੇ ਪਹਿਲਾਂ ਕਾਟਨ ਦੀ ਬਨੈਣ ਪਾਈ ਆ ਤੇ ਫਿਰ ਮੈਂ ਇਹਦੇ ਇਨਰ ਪਾਇਆ ਆ, ਇਨਰ ਪਾ ਕੇ ਫਿਰ ਇਹ ਪਾਈ ਆ। ਵੀ ਹਜੇ ਥੋੜੀ ਠੰਡ ਆ ਨਾ, ਮੌਸਮ ਵੀ ਖਰਾਬ ਜਿਹਾ ਹੋ ਗਿਆ, ਥੋੜੀ ਥੋੜੀ ਧੁੱਪ ਨਿਕਲੀ ਸੀਗੀ ਤੇ ਪਰ ਹੁਣ ਬੱਦਲ ਹੋਇਆ ਪਿਆ ਆ। ਤੇ ਸਵੇਰੇ ਆਈਆਂ ਸੀਗੀਆਂ ਕਣੀਆਂ ਜਿਹੀਆਂ ਤੇ ਪਰ ਜ਼ਿਆਦਾ ਨਹੀਂ ਪਿਆ, ਦੋ ਤਿੰਨ ਵਾਰ ਆਈਆਂ ਤੇ ਮਤਲਬ ਫਿਰ ਧੁੱਪ ਨਿਕਲ ਆਈ ਸੀ। ਸਮਰ ਦੇ ਪਾਪਾ ਵੀ ਆਉਣ ਵਾਲੇ ਹੀ ਆ ਬਸ, ਮੈਂ ਫੋਨ ਕੀਤਾ ਸੀਗਾ, ਕਹਿੰਦੇ ਮੈਂ ਵੀ ਆ ਜਾਣਾ ਆ, 5 ਕੁ ਮਿੰਟ 10 ਮਿੰਟ ਦਾ ਕੰਮ ਰਹਿ ਗਿਆ ਆ। ਤੇ ਬਾਕੀ ਚਲੋ ਜੀ, ਮੈਂ ਹੁਣ ਭਾਂਡੇ ਧੋ ਲਵਾਂ ਤੇ ਫਿਰ ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ ਲਓ ਜੀ, ਟਾਈਮ ਹੋ ਗਿਆ 9:30 ਤੇ ਰੋਟੀ ਪਾਣੀ ਖਾ ਖੂ ਕੇ ਵਿਹਲੇ ਹੋ ਗਏ ਸੀਗੇ 8:30 ਵਜੇ ਤੇ ਸਮਰ ਵੀ ਸੌਂ ਗਿਆ ਆ। ਤੇ ਅੱਜ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।